ਇਹਦੀ ਪਾ ਲਾ, ਇਹਦੀ
ਕੋਟਲੀ ਸੂਰਤ ਮੱਲੀ ਪੱਤੀ ਵੜੈਚ।
ਉਹਦੀ ਫੋਟੋ ਲੈਣੀ ਸੀ।
ਉਹ ਲੈਨੇ ਆ।
ਉਹਨੇ ਸਭ ਕੁਝ ਕਾਬੂ ਕਰ ਦੇਣਾ ਵਾ, ਦੱਸ ਦੇਣਾ ਵਾ ਕਿੱਥੇ ਗਏ ਆ।
ਹਾਂ ਹਾਂ ਹਾਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਆ ਸਾਰੇ ਇਲਾਕੇ ਨੂੰ ਜੋ ਕਿ ਕਲਾਨੌਰ ਰੋਡ ਤੇ ਕੋਟਲੀ ਸੂਰਤ ਮੱਲੀ ਰੋਡ ਕਲਾਨੌਰ, ਇੱਥੇ ਦੋ ਖੱਡੇ ਬਣ ਚੁੱਕੇ ਨੇ। ਇੱਕ ਖੱਡਾ ਬਣਿਆ ਏ ਪੱਤੀ ਵੜੈਚ ਦੇ ਰੋਡ ਦੇ ਸਾਹਮਣੇ, ਉਹ ਬੋਰਡ ਵਿਖਾਲ ਨਾਲ ਕਾਕਾ।
ਇੱਕ ਗੈਸ ਏਜੰਸੀ ਲੱਗੇ ਆ।
ਤੇ ਇਹ ਗੈਸ ਏਜੰਸੀ ਦੇ ਤੇ ਮਤਲਬ ਇਸ ਰੋਡ ਇੱਕ ਇਹ ਆ ਖੱਡਾ, ਇੱਕ ਇਸ ਤੋਂ ਅੱਗੇ ਆ, ਉੱਥੇ ਸੇਫਟੀ ਲਾਈ ਹੋਈ ਹੈ। ਇਹ ਮੇਰੇ ਵੀਰ ਸਕੂਲ ਵਾਲੇ ਬੱਚਿਆਂ ਵਾਲੇ ਜਿਹੜੇ ਆ ਡਰਾਈਵਰ, ਉਹ ਵੀ ਵੇਖ ਕੇ ਚੱਲਣ। ਜਿਹੜੇ ਹੋਰ ਆਉਂਦੇ ਜਾਂਦੇ ਆ ਰਾਤ ਦੇ ਹਨੇਰੇ ਵਿੱਚ ਦਿਨੇ, ਉਹ ਵੀ ਵੇਖ ਕੇ ਚੱਲਣ। ਬਹੁਤ ਖਤਰੇ ਵਾਲਾ ਇਹ ਖੱਡਾ ਏ ਤੇ ਪ੍ਰਸ਼ਾਸਨ ਇਸ ਵੱਲ ਬਹੁਤ ਜ਼ਰੂਰੀ ਧਿਆਨ ਦੇਵੇ। ਜਦੋਂ ਨੁਕਸਾਨ ਹੋ ਗਿਆ ਫਿਰ ਵੀ ਤੇ ਵੇਖਣਾ ਹੀ ਆ, ਉਹ ਤੋਂ ਪਹਿਲਾਂ ਵੇਖ ਲੈਣ ਤੇ ਚੰਗਾ ਹੈ। ਬੇਨਤੀ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਕਿ ਇਹਦੇ ਵੱਲ ਬਹੁਤ ਜ਼ਰੂਰੀ ਧਿਆਨ ਦੇਵੇ, ਕਿਸੇ ਦਾ ਜਾਨੀ ਨੁਕਸਾਨ ਨਾ ਹੋਵੇ। ਇਸ ਕਰਕੇ ਬੇਨਤੀ ਕੀਤੀ ਜਾਂਦੀ ਹੈ ਕਿ ਜ਼ਰੂਰੀ ਵੇਖਿਆ ਜਾਵੇ ਆ ਕੇ। ਤੇ ਸਾਰਿਆਂ ਨੂੰ ਬੇਨਤੀ ਹੈ ਇੱਧਰ ਚੱਲਣ ਵਾਲਿਆਂ ਨੂੰ, ਕੋਟਲੀ ਸੂਰਤ ਮੱਲੀ ਤੋਂ ਕਲਾਨੌਰ ਰੋਡ ਤੇ ਕਿਲੋਮੀਟਰ ਤੇ ਦੋ ਖੱਡੇ ਬਣੇ ਆ, ਬਹੁਤ ਜ਼ਿਆਦਾ ਨੁਕਸਾਨੀ। ਇਹਦੇ ਵਿੱਚ ਬਚਣ ਦੀ ਜ਼ਰੂਰਤ ਹੈ, ਧਿਆਨ ਨਾਲ ਚੱਲੋ ਮੇਰੇ ਵੀਰ। ਇਹ ਸੇਫਟੀ ਲਾਈ ਹੋਈ ਆ, ਅੱਧ ਤੀਕਾਂ ਪਹੁੰਚ ਗਏ ਨੇ ਤੇ ਬਹੁਤ ਧਿਆਨ ਨਾਲ ਚੱਲਣ ਵਾਲੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।